ਬੰਪਰ ਲਾਇਆ ਜਾ ਰਿਹਾ ਔਰ ਗੱਡੀ ਕਾਫੀ ਜਿਹੜਾ ਨੁਕਸਾਨੀ ਗਈ ਆ, ਡਿਵਾਈਡਰ ਦੇ ਉੱਪਰ ਚੜ ਗਈ ਹੈ ਕਿਉਂਕਿ ਉਹ ਪਿੱਛਾ ਕਰ ਰਹੇ ਸੀ। ਸਾਈਡ ਸ਼ੀਸ਼ੇ ਵੀ ਟੁੱਟ ਗਏ ਔਰ ਹੁਣ ਜਿਹੜੀ ਟੋਇੰਗ ਹੈ ਨਾ, ਉਹ ਮੌਕੇ ਤੇ ਜਿਹੜੀ ਬੁਲਾਈ ਗਈ ਹੈ ਕਿ ਤਾਂ ਕਿ ਗੱਡੀ ਇਹਨੂੰ ਵੀ ਜਿਹੜਾ ਸਾਈਡ ਲਗਾਇਆ ਜਾਵੇ। ਕੋਈ ਰਾਸਤੇ ਦੇ ਵਿੱਚ ਜਿਹੜੀ ਹੈ ਗੱਡੀ ਖੜੀ ਹੋਈ ਹੈ। ਚੋਰ ਜਿਹੜੇ ਗੱਡੀ ਨੂੰ ਲੈ ਕੇ ਭੱਜ ਰਹੇ ਸੀ, ਜਿਹੜੇ ਇਹਨਾਂ ਦੀ ਗੱਡੀ ਦੇ ਮਾਲਕ ਹੈ ਉਹ ਵੀ ਜਿਹੜੇ ਮਗਰ ਸੀਗੇ ਔਰ ਅੰਮ੍ਰਿਤਸਰ ਰੋਡ ਦੇ ਉੱਪਰ ਐਕਸੀਡੈਂਟ ਜਿਹੜਾ ਕਰ ਦਿੱਤਾ। ਔਰ ਤੁਸੀਂ ਦੇਖ ਸਕਦੇ ਕਿ ਓਇਲ ਹੈ ਇਹਦੇ ਵਿੱਚ ਜਿਹੜਾ ਰਿਫਾਈਨਡ ਜਾਂ ਤੇਲ ਦੀ ਜਿਹੜੀ ਗੱਡੀ ਹੈ। ਆਹ ਦੇਖੋ, ਰਿਫਾਈਨਡ ਦੇ ਜਿਹੜੇ ਪੈਕਟ ਵੀ ਫੱਟੇ ਹੋਏ ਆ। ਬਹੁਤ ਹੀ ਭਿਆਨਕ ਤੇ ਦਰਦਨਾਕ ਜਿਹੜਾ ਐਕਸੀਡੈਂਟ ਹੋਇਆ।
ਗੱਡੀ ਲੈ ਕੇ ਲੋਡ ਕਰਾ ਕੇ ਜਾ ਰਹੇ ਘਰ ਨੂੰ ਮੈਂ, ਤੇ ਉੱਥੇ ਮੈਂ ਦਾਣਾ ਮੰਡੀ ਦੇ ਬਾਹਰ ਲਾਡੀ ਰੋਡ ਦੇ ਕੋਲ ਉੱਥੇ ਮੈਂ ਗੱਡੀ ਤੋਂ ਉਤਰਿਆ ਵਾਂ ਦੋ ਮਿੰਟ, ਮੈਂ ਬੰਦੇ ਨੂੰ ਸਮਾਨ ਫੜਾਉਣਾ ਸੀ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਮੈਂ ਉਤਰਿਆ, ਸਮਾਨ ਫੜਾਉਣ ਲੱਗਾ, ਉਸ ਤੋਂ ਬਾਅਦ ਨਾਲ ਹੀ ਗੱਡੀ ਲੈ ਕੇ ਭੱਜ ਗਏ ਉਹ।
ਅੱਛਾ, ਗੱਡੀ ਲੈ ਕੇ ਭੱਜ ਗਏ। ਤੇ ਮਤਲਬ ਕਿ ਕੋਈ ਰੋਕਿਆ ਤੁਹਾਨੂੰ ਕਿੱਦਾਂ, ਗੱਲਬਾਤ ਕੀਤੀ ਪਹਿਲਾਂ ਕਿੱਦਾਂ?
ਦੋ ਮਿੰਟ ਹੋ ਗਏ। ਨਹੀਂ, ਗੱਲ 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 ਗੱਲਬਾਤ ਨਹੀਂ।
ਅੱਛਾ, ਤੁਸੀਂ ਬਾਹਰ ਨਿਕਲ ਗਏ, ਚਾਬੀ ਵਿੱਚੇ ਲੱਗੀ ਸੀਗੀ?
ਹਾਂ ਹਾਂ, ਚਾਬੀ ਵਿੱਚੇ ਸੀ।
ਦੋ ਗੱਡੀ ਲੈ ਕੇ ਭੱਜ ਗਏ ਉੱਥੋਂ ਦੀ।
ਹਾਂ
ਫਿਰ ਤੁਸੀਂ ਕਿੱਦਾਂ ਫਿਰ ਤੁ- ਅਹ ਮਾਲਕਾਂ ਨਾਲ ਫਿਰ ਤੁਸੀਂ ਕੰਟੈਕਟ
ਕਿੱਦਾਂ?
ਹਾਂ, ਬਾਊ ਨੂੰ ਫੋਨ ਕੀਤਾ ਤੇ ਬਾਊ ਨੇ
ਕੀਤਾ ਆਪਣੇ?
ਥੱਲੇ ਸੀਗਾ ਹੁਣ ਥੱਲੇ
ਫਿਰ ਉੱਥੇ ਜੀਪੀਐਸ ਲੱਗਾ ਹੈਗਾ।
ਨਹੀਂ, ਕੱਪੜੇ ਵਗੈਰਾ ਕਿੱਦਾਂ ਕਿਹੜੇ ਪਾਏ ਸੀ ਉਹਨਾਂ ਨੇ ਬੰਦਿਆਂ ਨੇ ਜਿਨ੍ਹਾਂ ਨੇ ਗੱਡੀ ਖੋਹੀ ਤੁਹਾਡੇ ਕੋਲੋਂ?
ਸਭ ਬੰਦ ਹੋ ਗਏ ਜੀ।
ਕੱਪੜੇ ਨੀ ਮੈਂ ਧਿਆਨ ਦਿੱਤਾ ਫਿਰ।
ਦੋ ਜਣੇ ਸੀਗੇ, ਮਤਲਬ ਮੂੰਹ ਬੰਨੇ ਪਏ ਸੀ ਇਦਾਂ ਹੀ?
ਹਾਂ, ਦੋ ਜਣੇ ਸੀ। ਨਹੀਂ, ਉੱਥੇ ਮੂੰਹ ਖੁੱਲ੍ਹਾ ਹੀ ਸੀਗਾ ਉੱਥੇ।
ਨਹੀਂ, ਮੂੰਹ ਨਹੀਂ ਬੰਨੇ ਸੀ।
ਅੱਛਾ, ਗੱਡੀ ਉੱਥੋਂ ਲੈ ਕੇ ਤੁਹਾਡੇ ਕੋਲੋਂ ਦੌੜ ਕੇ ਤੁਸੀਂ ਆਪਣੇ ਮਾਲਕਾਂ ਨੂੰ ਦੱਸਤਾ।
ਹਾਂ, ਮੈंने ਫੋਨ ਕੀਤਾ, ਮੈਂ ਦੌੜ ਦੇ ਪਿੱਛੇ ਗੱਡੀ ਦੇ ਪਿੱਛੇ ਭੱਜਿਆ ਮੈਂ ਤੇ ਬਾਊ ਨੂੰ ਫੋਨ ਕੀਤਾ ਕਰਤਾ, ਮੈਂ ਕਿਹਾ ਕੋਈ ਗੱਡੀ ਲੈ ਕੇ ਭੱਜੇ ਦੇਖਿਓ, ਤੇ ਉਹਨਾਂ ਨੇ ਫਿਰ ਉੱਥੇ ਜੀਪੀਐਸ ਲੱਗਾ ਹੋਇਆ ਵਾ, ਉੱਥੇ ਦੇਖਿਆ ਬਾਊ ਨੇ ਫਿਰ।
ਹੂੰ ਅੱਛਾ, ਜੀਪੀਐਸ ਲਗਾਈ ਗੱਡੀ 'ਚ,
ਹਾਂ
ਤੇ ਘਟਨਾ ਹੈ ਕਿਹੜੀ ਜਗ੍ਹਾ ਦੀ ਹੈ?
ਠੀਕ ਹੈ। ਜੀਪੀਐਸ ਦੇ ਥਰੂ ਇੱਥੇ ਪਹੁੰਚੇ।
ਹਾਂਜੀ,
ਘਟਨਾ ਹੈ ਕਿਹੜੀ ਜਗ੍ਹਾ ਦੀ ਹੈ? ਜਿੱਥੇ ਤੱਕ ਜਿ- ਨਹੀਂ ਨਹੀਂ ਜਿੱਥੇ ਤੁਹਾਡੀ ਗੱਡੀ ਖੋਈ ਹੈ,
ਇਹ ਤਾਂ ਘਟਨਾ ਇੱਥੇ ਦੀ ਹੈ, ਇਹ ਆਪਣੇ ਮੰਡੀ ਦੇ ਬਾਹਰ ਦਾਣਾ ਮੰਡੀ ਸਟੇਸ਼ਨ ਦੇ ਕੋਲ।
ਦਾਣਾ ਮੰਡੀ ਦੇ ਬੱਸ ਸਟੇਸ਼ਨ ਦੇ ਕੋਲ।
ਹਾਂ ਹਾਂਜੀ।
ਫੂਡ ਬਾਜ਼ਾਰ ਤੋਂ ਅੱਗੇ ਪ੍ਰਤਾਪ ਬਾਗ ਰੋਡ ਤੇ।
ਅੱਛਾ, ਪ੍ਰਤਾਪਬਾਗ ਰੋਡ ਤੇ। ਤੇ ਹੁਣ ਪੁਲਿਸ ਸਰ ਆਈ ਸੀ ਮੌਕੇ ਤੇ, ਤੇ ਕੀ ਕਹਿ ਕੀ ਰਹੀ ਪੁਲਿਸ ਹੁਣ?
ਹਾਂਜੀ ਹਾਂਜੀ, ਪੁਲਿਸ ਆ ਗਈ ਹੈ ਜੀ। ਕੁਛ ਨਹੀਂ, ਉਹ ਜੋ ਨੁਕਸਾਨ ਹੋਣਾ ਜੀ, ਸਾਡੇ ਬੰਦੇ ਬਚ ਗਏ, ਰੱਬ ਦਾ ਸ਼ੁਕਰ ਆ।
ਹੂੰ
ਅਸੀਂ ਇਹੀ ਕਵਾਂਗੇ ਜੀ, ਬੰਦੇ ਬਚ ਗਏ। ਡੈਥ ਕਿਹਦੀ ਹੋਈ ਹੈ ਜੀ?
ਤੇ ਗੱਡੀ ਜਿਹੜੀ ਜਿੱਦਾਂ,
ਉਹ ਜਿਹੜਾ ਚੋਰ ਸੀਗਾ ਜੀ ਇੱਕ, ਹਾਂ, ਉਹਨੇ ਨਾ ਗੱਡੀ ਸਾਈਡ ਮਾਰੀ ਆ, ਉਹ ਗੱਡੀ ਸਾਡੀ ਉਹ ਵੀ ਟੋਟਲ ਲਾਸ ਹੋ ਗਈ ਹੈ ਤੇ ਆ- ਉਹਨੇ ਆਪਣੀ ਗੱਡੀ ਮਾਲ ਲੱਦੀ ਹੋਈ ਸੀ, ਪਲਟ ਗਈ ਉਹਦੇ ਤੋਂ।
ਉਹਦੀ ਡੈਥ ਹੋ ਗਈ ਹੈ। ਅੱਛਾ, ਉਹਦਾ ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ?
ਇੱਕ ਬੰਦਾ ਨੱਠ ਗਿਆ ਉਹਨਾਂ ਚੋਂ। ਨਾ, ਕੁਛ ਨਹੀਂ ਸੀਗਾ ਉਹਦੀ ਜੇਬ ਦੇ ਵਿੱਚ।
ਇੱਕ ਬੰਦਾ ਫਰਾਰ।
ਇੱਕ ਬੰਦਾ ਫਰਾਰ,
ਅੱਛਾ, ਜਿਹੜੀ ਡੈੱਡ ਬੋਡੀ ਸੀ ਉਹਦੇ ਕੋਲ ਸ਼ਨਾਖਤੀ ਕਾਰਡ ਕੋਈ ਨਹੀਂ ਸੀਗਾ?
ਉਹ ਕੁਛ ਨਹੀਂ ਸੀਗਾ ਜੀ।
ਕੁਛ ਨਹੀਂ ਸੀਗਾ। ਤੇ ਤੁਹਾਡਾ ਠੀਕ ਹੈ? ਤੁਹਾਡੇ ਕੋਈ ਸੱਟ ਸੱਟ ਲੱਗੀ?
ਹਾਂ, ਸਾਡੇ ਬੰਦੇ ਬਚ ਗਏ ਜੀ, ਮਾਲ ਦਾ ਨੁਕਸਾਨ ਹੋ ਗਿਆ ਸਾਰਾ।
ਕੀ ਨਾਮ ਕੀ ਸਰ ਆਪਣਾ?
ਮੇਰਾ ਨਾਮ ਸੌਰਵ ਹੈ ਜੀ,
ਸ਼ਾਪ ਦਾ ਕੀ ਨਾਮ ਹੈ ਤੁਹਾਡਾ?
ਹਰੀਸਨ ਐਗਰੋ ਐਂਡ ਕੈਮੀਕਲ।
ਸੋ ਦੋਸਤੋ, ਦੱਸ ਦਈਏ ਕਿ ਜਿਹੜੀ ਇੱਕ ਤੇਲ ਨਾਲ ਭਰੀ ਹੋਈ ਜਿਹੜੀ ਗੱਡੀ ਹੈ, ਜਿਹੜੇ ਜਿਨ੍ਹਾਂ ਦਾ ਕਾਰੋਬਾਰ ਹੈ ਇੱਥੇ jalandhar ਦੇ ਵਿੱਚ ਹੀ, P B zero five W ਨੜਿਨਵੇਂ ਛਿਆਨਵੇਂ number ਹੈ ਗੱਡੀ।
ਤੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ
ਤੁਸੀਂ ਦੇਖ ਸਕਦੇ ਹੋ ਕਿ ਇਹਨੇ ਜਿਹੜੀ ਇਹ ਗੱਡੀ ਬੰਦਾ ਲਾਡੋਵਾਲੀ ਰੋਡ ਤੋਂ ਲੈ ਕੇ ਜਿਹੜੇ ਭੱਜੇ ਨੇ ਦੋ ਬੰਦੇ, ਔਰ ਇੱਕ ਗੱਡੀ ਅੱਗੇ ਖੜੀ ਹੋਈ ਹੈ ਜਿਹਦੇ ਨਾਲ ਇਹਦਾ ਐਕਸੀਡੈਂਟ ਹੋਇਆ। ਔਰ ਇਹਦੇ ਵਿੱਚ ਇੱਕ ਜਿਹੜਾ ਵਿਅਕਤੀ ਇਹ ਦੱਸਿਆ, ਆਹ ਦੇਖੋ ਤੇਲ ਕਿੱਦਾਂ ਰੁੜਿਆ ਹੋਇਆ ਜੀ, ਸੜਕ ਦੇ ਵਿੱਚ ਤੇਲ ਰੁੜਿਆ ਹੋਇਆ। ਦੇਰ ਰਾਤ ਤਸਵੀਰਾਂ ਤੁਹਾਨੂੰ ਇਸ ਵੇਲੇ public update tv ਤੇ ਸਾਂਝੀ ਕੀਤੀਆਂ ਜਾ ਰਹੀਆਂ ਨੇ ਔਰ ਟੋ ਟੋਇੰਗ ਵੈਨ ਮੰਗਾ ਲਿੱਤੀ ਗਈ ਹੈ ਜੀ ਮੌਕੇ ਤੇ।
ਟੋਇੰਗ ਵੈਨ ਵੀ ਜਿਹੜੀ ਮੌਕੇ ਤੇ ਮੰਗਾ ਲਿੱਤੀ ਗਈ ਹੈ। ਔਰ ਦੱਸਿਆ ਜਾ ਰਿਹਾ ਕਿ ਜਦੋਂ ਗੱਡੀ ਬੰਦਾ ਲਾਡੋਵਾਲੀ ਰੋਡ ਤੋਂ ਲੈ ਕੇ ਭੱਜਿਆ ਤਾਂ ਪਿੱਛੇ ਹੀ ਜਿਹੜਾ ਜੀਪੀਐਸ ਔਨ ਸੀ ਤੇ ਮਾਲਕਾਂ ਨੇ ਜਿਹੜਾ ਦੇਖ ਸਕਦੇ ਹੋ ਕਿ ਪਿੱਛਾ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਜੀਪੀਐਸ ਨੂੰ ਲਗਾ ਕੇ। ਉਸ ਤੋਂ ਬਾਅਦ ਜਿਹੜੀ ਜਿਹੜੀ ਵਿਅਕਤੀ ਗੱਡੀ ਲੈ ਕੇ ਭੱਜ ਰਹੇ ਸੀ, ਜੋ ਮਾਲਕ ਦੱਸ ਰਹੇ ਆ, ਉਹਨਾਂ ਦੇ ਦੱਸਣ ਮੁਤਾਬਕ ਗੱਡੀ ਜਿਹੜੀ ਲੈ ਕੇ ਭੱਜ ਰਹੇ ਸੀ। ਸੋ ਦੇਖ ਸਕਦੇ ਹੋ ਕਿ ਉਹ ਜਿਹੜੀ ਗੱਡੀ ਖੜੀ ਹੋਈ ਹੈ। ਤਸਵੀਰਾਂ ਤੁਹਾਨੂੰ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ ਕਿ ਇਦਾਂ ਦੇ ਵੀ ਮਾਹੌਲ ਜਿਹੜੇ ਬੰਨੇ ਸ਼ੁਰੂ ਹੋ ਗਏ jalandhar ਦੇ ਵਿੱਚ ਕਿ ਕਿਸ ਤਰੀਕੇ ਗੱਡੀ ਜਿਹੜੀ ਪਹਿਲਾਂ ਖੋਈ ਗਈ ਔਰ ਦੋ ਵਿਅਕਤੀਆਂ ਨੇ ਗੱਡੀ ਖੋਈ ਹੈ।
ਲੁਟੇਰੇ ਜਿਹੜੇ ਸੀ ਜਿਨ੍ਹਾਂ ਵੱਲੋਂ
ਵਿਅਕਤੀ ਮਾਲਕ ਖੁਦ ਕਹਿ ਰਹੇ, ਅਸੀਂ ਨਹੀਂ ਇਸ ਚੀਜ਼ ਦੀ ਪੁਸ਼ਟੀ ਕਰਦੇ ਕਿ ਉਹਨਾਂ ਨੇ ਖੋਈ ਜਾਂ ਕਿੱਦਾਂ ਕੀ ਗੱਲਬਾਤ ਹੋਈ ਹੈ ਮੌਕੇ ਤੇ। ਔਰ ਇਹ ਗੱਡੀ ਜਿਹੜੀ ਅੰਮ੍ਰਿਤਸਰ ਰੋਡ ਦੇ ਉੱਪਰ ਲੈ ਆਏ ਆ, ਅੰਮ੍ਰਿਤਸਰ ਦੇ ਰੋਡ ਦੇ ਉੱਪਰ ਲੈ ਆਏ ਤੇ ਆਹ ਦੇਖੋ ਜੀ, ਡਿਵਾਈਡਰ ਦੇ ਉੱਪਰ ਗੱਡੀ ਚੜ ਗਈ ਨੋਵਾ। ਉਹ ਨੋਵਾ ਗੱਡੀ ਡਿਵਾਈਡਰ ਦੇ ਉੱਪਰ ਚੜ ਗਈ ਹੈ।
ਕਿ ਮਾਲਕ ਨੂੰ ਦੱਸਿਆ ਰਿਹਾ ਕਿ ਇਹ ਗੱਡੀ ਸੀ, ਉਸ ਗੱਡੀ ਦੀ side ਮਾਰੀ ਗਈ ਉਸ ਗੱਡੀ ਵੱਲੋਂ, ਇਹ ਜਿਹੜੀ ਕਿ ਸੋ ਇਹ ਗੱਡੀ ਤਾਂ divider ਚੜ ਗਈ, ਦੋ ਪੱਟੀਆਂ ਲੁਟੇਰੇ ਦੀ ਗੱਡੀ ਸੀ ਉਹ ਵੀ ਜਿਹੜੀ ਪਲਟ ਜਾਂਦੀ ਔਰ ਉਹਦੇ ਕਰਕੇ ਸੀਗਾ ਉਹ ਵੀ ਜਿਹੜੇ
ਇਹਦਾ ਨੰਬਰ ਦੇਖ ਸਕਦੇ ਹੋ P B zero ਅੱਠ P B zero ਅੱਠ C M ਦੋ ਹਜ਼ਾਰ ਸੱਤ ਔਰ ਇਹ ਇਨੋਵਾ ਗੱਡੀ ਹੈ ਜੀ। ਸੋ ਇਨੋਵਾ ਗੱਡੀ ਹੈ, ਹੁਣ ਜਿਹਨੂੰ ਟੋਇੰਗ ਹੈ ਜਿਹੜੀ ਲੈਣ ਆਈ ਹੈ। ਔਰ ਇਹ ਗੱਡੀ ਦਾ ਐਕਸੀਡੈਂਟ ਹੋਇਆ, ਜਿਹੜੀ ਗੱਡੀ ਮਾਲ ਲੋਡ ਸੀਗਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਆਇਲ ਵਗੈਰਾ ਲੈ ਕੇ ਜਾ ਰਹੇ ਸੀ, ਜਿਹੜਾ ਦੱਸਿਆ ਜਾ ਰਿਹਾ ਉਹਨਾਂ ਦਾ ਕੰਮ ਹੈ ਉੱਥੇ ਲਾਡੋ ਲਾਡੋ ਵਾਲੀ ਰੋਡ ਤੋਂ ਗੱਡੀ ਖੋਈ ਗਈ। ਉਸ ਤੋਂ ਬਾਅਦ ਜਿੱਦਾਂ ਹੀ ਜੀਪੀਐਸ ਗੱਡੀ ਦੇ ਵਿੱਚ ਲੱਗਾ ਹੋਇਆ ਸੀਗਾ, ਜਿਹੜੀ ਗੱਡੀ ਦੋ ਬੰਦੇ ਲੈ ਕੇ ਜਾ ਰਹੇ ਸੀ, ਉਹਦੇ ਵਿੱਚ ਇਹਨਾਂ ਜਿਹੜੇ ਬੰਦਿਆਂ ਦੇ ਦੱਸਣ ਮੁਤਾਬਕ ਕਿ ਇੱਕ ਦੀ ਮੌਤ ਜਿਹੜੀ ਹੋ ਗਈ ਹੈ, ਇੱਕ ਦੀ ਡੈਥ ਹੋ ਗਈ ਹੈ।
ਬਾਹਰੋਂ ਦੀ ਜਿਹੜੀ ਦੋ ਲੁਟੇਰੇ ਆਉਂਦੇ ਔਰ
ਜਿਹੜਾ ਲੁਟੇਰਾ ਸੀਗਾ, ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਕਿ ਉਹ ਗੱਡੀ ਸਾਡੀ ਲੈ ਕੇ ਦੌੜੇ ਹੈ। ਔਰ ਥਾਣਾ ਇੱਕ ਦੀ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚੀ ਸੀ ਕੁਝ ਹੀ ਦੇਰ ਪਹਿਲਾਂ।
ਕਰਕੇ
ਆਹ ਦੇਖੋ ਜੀ, ਹੁਣ ਗੱਡੀ ਜਿਹੜੀ ਹੈ ਉਹਨਾਂ ਦੀ, ਜਿਹੜੀ ਮਾਲਕਾਂ ਦੀ ਗੱਡੀ, ਉਹ ਵੀ ਦੱਸਿਆ ਜਾ ਰਿਹਾ ਕਿ ਟੋਟਲ ਲੋਸ ਹੋ ਗਈ। ਔਰ ਦੇਖੋ ਕਿਸ ਤਰੀਕੇ ਆ ਦੇਖੋ ਬੰਪਰ ਲਾਇਆ ਜਾ ਰਿਹਾ ਔਰ ਗੱਡੀ ਕਾਫੀ ਜਿਹੜਾ ਨੁਕਸਾਨੀ ਗਈ ਆ, ਡਿਵਾਈਡਰ ਦੇ ਉੱਪਰ ਚੜ ਗਈ ਹੈ ਕਿਉਂਕਿ ਉਹ ਪਿੱਛਾ ਕਰ ਰਹੇ ਸੀ, ਸਾਈਡ ਸ਼ੀਸ਼ੇ ਵੀ ਟੁੱਟ ਗਏ।
ਗੱਡੀ ਆ ਜਿਹਦੇ ਕਰਕੇ ਗੱਡੀ ਦੂਜੀ ਗੱਡੀ ਜਿਹੜੀ ਹੈ ਪਲਟ ਜਾਂਦੀ ਔਰ
ਔਰ ਹੁਣ ਜਿਹੜੀ ਟੋਇੰਗ ਹੈ ਨਾ, ਉਹ ਮੌਕੇ ਤੇ ਜਿਹੜੀ ਬੁਲਾਈ ਗਈ ਹੈ ਕਿ ਤਾਂ ਕਿ ਗੱਡੀ ਇਹਨੂੰ ਵੀ ਜਿਹੜਾ ਸਾਈਡ ਲਗਾਇਆ ਜਾਵੇ, ਕੋਈ ਰਾਸਤੇ ਦੇ ਵਿੱਚ ਜਿਹੜੀ ਹੈ ਗੱਡੀ ਖੜੀ ਹੋਈ ਹੈ। ਤਸਵੀਰਾਂ ਦੇਖ ਸਕਦੇ ਹੋ jalandhar ਦੇ ਅੰਮ੍ਰਿਤਸਰ ਬਾਈਪਾਸ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਮੇਨ ਹਾਈਵੇ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੇਰਕਾ ਮਿਲਕ ਪਲਾਂਟ ਹੈ, ਉੱਥੇ ਹੀ ਫਲਾਈਓਵਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਭਿਆਨਕ ਤੇ ਦਰਦਨਾਕ ਜਿਹੜਾ ਐਕਸੀਡੈਂਟ ਹੋਇਆ, ਉੱਥੇ ਜਿਹੜਾ ਤੁਸੀਂ ਦੇਖ ਸਕਦੇ ਇੱਕ ਵਿਅਕਤੀ ਦੀ ਮੌਤ ਵੀ ਹੋਈ ਹੈ। ਜਿਹੜਾ ਜਿਹਦੀ ਮੌਤ ਹੋਈ ਹੈ, ਦੱਸਿਆ ਜਾ ਰਿਹਾ ਕਿ ਉਹ ਦੋ ਵਿਅਕਤੀ ਜਿਹੜੀ ਗੱਡੀ ਲੈ ਕੇ ਲਾਡੋ ਵਾਲੀ ਰੋਡ ਤੋਂ ਭੱਜੇ ਸੀ ਔਰ ਗੱਡੀ ਦੇ ਵਿੱਚ ਜੀਪੀਐਸ ਔਨ ਸੀ। ਔਰ ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖਿਆ ਕਰੋ, ਗੱਡੀ ਦੇ ਵਿੱਚ ਜੀਪੀਐਸ ਜਿਹੜੇ ਆ ਲਗਵਾ ਲਓ ਕਿ ਜਿਹੜੇ ਲੁਟੇਰੇ ਤੁਹਾਡੀ ਗੱਡੀ ਨੂੰ ਲੈ ਕੇ ਜਿਹੜਾ ਦੌੜਨ ਤੇ ਤੁਹਾਨੂੰ ਜਿਹੜੀ ਲੋਕੇਸ਼ਨ ਹੈ ਉਹ ਨਾਲੋਂ ਨਾਲ ਮਿਲ ਜਾਵੇ, ਤੁਹਾਡਾ ਨੁਕਸਾਨ ਨਾ ਹੋਵੇ। ਇਹ ਜਿਹੜਾ ਇੱਕ ਮੈਸੇਜ ਵੀ ਹੈ ਔਰ ਉਹਦੇ ਵਿੱਚ ਇੱਕ ਲੁਟੇਰੇ ਨੇ ਦੱਸਿਆ ਜਾ ਰਿਹਾ ਕਿ ਆਪਣੀ ਜਾਨ ਗਵਾ ਲਈ ਹੈ, ਕਿਉਂਕਿ ਜਦੋਂ ਵਿਅਕਤੀ ਗੱਡੀ ਲੈ ਕੇ ਦੌੜੇ ਆ ਤੇ ਇਹਨਾਂ ਨੇ ਜੀਪੀਐਸ ਔਨ ਕੀਤਾ ਤਾਂ ਜੀਪੀਐਸ ਰਾਹੀਂ ਜੀਪੀਐਸ ਜਿਹੜਾ ਇਹਨਾਂ ਨੂੰ ਇੱਥੇ ਤੱਕ ਲੈ ਕੇ ਪਹੁੰਚ ਗਿਆ।
ਜਿਹੜੇ ਮਾਲਕ ਉਹਦੇ ਮਗਰ
ਜੀਪੀਐਸ ਜਿਹੜਾ ਇੱਥੇ ਤੱਕ ਲੈ ਕੇ ਪਹੁੰਚਿਆ ਤਾਂ ਮਗਰ ਮਗਰ ਹੀ ਜਿਹੜੇ ਮਾਲਕ ਆ ਗੱਡੀ ਦੇ ਉਹ ਪਹੁੰਚ ਗਏ ਆ। ਉਦੋਂ ਜਿਹੜੀ ਗੱਡੀ ਇਹਨਾਂ ਦੀ ਡਿਵਾਈਡਰ ਤੇ ਆ ਦੇਖੋ ਹਾਲਾਤ ਤੁਸੀਂ ਦੇਖ ਲਓ ਰਾਤ ਦੇ ਦੇਖੋ ਜੀ, ਦੇਰ ਰਾਤ ਹਾਲਾਤ ਦੇਖ ਲਓ, ਆ ਗੱਡੀ ਉੱਤੇ ਚੜ ਗਈ ਹੈ, ਗੱਡੀ ਉੱਤੇ ਚੜ ਗਈ ਹੈ, ਜਿਹੜਾ ਡਿਵਾਈਡਰ ਆ ਉਹਦੇ ਉੱਪਰ ਗੱਡੀ ਚੜ ਗਈ।
ਕੋਈ ਲੁਟੇਰਾ
ਪਰ ਇਹਨਾਂ ਦਾ ਜਿਹੜੇ ਪੰਜ ਬੰਦੇ ਸੀ ਵਿੱਚ ਦੱਸਿਆ ਜਾ ਰਿਹਾ ਗੱਡੀ ਦੇ ਵਿੱਚ ਜਿਹੜੀ ਇਨੋਵਾ, ਉਹਨਾਂ ਦਾ ਜਿਹੜਾ ਰੱਬ ਦਾ ਸ਼ੁਕਰ ਹੈ ਬਚਾ ਹੀ ਰਿਹਾ। ਜਿਹੜੇ ਮਾਲਕ ਸੀਗੇ ਗੱਡੀ ਦੇ, ਜਿਹੜੇ ਜਿਨ੍ਹਾਂ ਦੀ ਆਇਲ ਦੀ ਜਿਹੜੀ ਏਜੰਸੀ ਹੈ ਜਿਨ੍ਹਾਂ ਕੋਲ ਹਰੀਓਮ ਦੇ ਨਾਮ ਤੋਂ, ਉਹ ਬਚ ਗਏ ਨੇ, ਉਹਨਾਂ ਦਾ ਬਚਾਅ ਹੋਇਆ।
ਤੇ ਉਹਨਾਂ ਚੋਂ ਇੱਕ ਦੀ ਮੌਤ ਹੋ ਜਾਂਦੀ ਔਰ ਇੱਕ ਲੁਟੇਰਾ ਜਿਹੜਾ ਕਿ ਉਹ ਭੱਜ ਜਾਂਦਾ।
ਪਰ ਜਿਹੜਾ ਲੁਟੇਰਾ ਸੀ ਉਹ ਦੱਸਿਆ ਰਿਹਾ ਇੱਕ ਦੀ ਮੌਤ ਹੋ ਗਈ ਹੈ ਔਰ ਇੱਕ ਨੂੰ ਜਿਹੜਾ ਹੁਣ ਪੁਲਿਸ ਲੈ ਕੇ ਜਿਹੜਾ ਸ਼ਾਇਦ ਭੱਜ ਗਿਆ ਜਾਂ ਪੁਲਿਸ ਲੈ ਗਈ ਹੈ।
ਜਿਹੜਾ ਕਿ ਹੁਣ ਗੱਡੀ ਨੂੰ ਟੋ ਕੀਤਾ ਜਾ ਰਿਹਾ
ਮੌਕੇ ਤੇ ਹੁਣ ਟੋਇੰਗ ਵੈਨ ਜਿਹੜੀ ਹੈ ਉਹ ਮੰਗਾਈ ਗਈ ਹੈ ਤੇ ਗੱਡੀ ਜਿਹੜੀ ਉਹਨਾਂ ਦੀ ਲੈ ਕੇ ਜਾ ਰਹੇ ਨੇ, ਜਿਨ੍ਹਾਂ ਦੀ ਗੱਡੀ ਲੈ ਕੇ ਵਿਅਕਤੀ ਭੱਜ ਰਹੇ ਸੀ। ਥਾਣਾ ਇੱਕ ਦੀ ਪੁਲਿਸ ਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ ਤੇ ਮੌਕੇ ਤੇ ਥਾਣਾ ਇੱਕ ਦੀ ਪੁਲਿਸ ਵੀ ਜਿਹੜੀ ਇੱਥੇ ਪਹੁੰਚੀ ਸੀ ਔਰ ਪੁਲਿਸ ਵੱਲੋਂ ਹੁਣ ਜਿਹੜਾ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਜਿਹੜੀ ਕਰ ਰਹੀ ਹੈ। ਲਗਾਤਾਰ ਤਸਵੀਰਾਂ jalandhar ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ public update TV ਤੇ।
ਇਨੋਵਾ ਜਿਨ੍ਹਾਂ ਦੀ
ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੁਣ ਦੂਜੀ ਗੱਡੀ ਨੂੰ ਲੈ ਕੇ ਜਾ ਰਹੇ ਨੇ ਔਰ ਟੋਇੰਗ ਵੈਨ ਦੇ ਨਾਲ ਜਿਹੜਾ ਗੱਡੀ ਨੂੰ ਜਿਹੜਾ ਟੋ ਕਰਕੇ ਇੱਥੋਂ ਦੀ ਲੈ ਕੇ ਜਾ ਰਹੇ ਨੇ।
ਰੈਡ ਆਇਲ ਦੇ ਨਾਲ ਜਦੋਂ ਉਹਦਾ ਪਿੱਛਾ ਕਰ ਰਹੇ ਸੀ, ਉਹ ਸਾਈਡ ਮਾਰੀ ਕਰਕੇ ਗੱਡੀ ਵੀ ਪਲਟ ਜਾਂਦੀ ਔਰ ਇਹਨਾਂ ਲੁਟੇਰੇ ਦੀ ਗੱਡੀ ਲੱਗੀ ਜਾਂਦੀ, ਉਹ ਗੱਡੀ ਵੀ ਪਲਟ ਜਾਂਦੀ ਹੈ।
ਔਰ ਮੌਕੇ ਦੇਖ ਸਕਦੇ ਹੋ ਕਿ ਇੱਥੇ ਜਦੋਂ ਉਹਦਾ ਪਿੱਛਾ ਕੀਤਾ ਜਾਂਦਾ ਤਾਂ ਸਾਈਡ ਮਾਰੀ ਜਾਂਦੀ ਹੈ ਤਾਂ ਗੱਡੀ ਜਿਹੜੀ ਪਲਟ ਜਾਂਦੀ ਹੈ।
ਸੋ ਹੁਣ ਜਿਹੜੀ ਕਿ ਇਨੋਵਾ ਗੱਡੀ ਹੈ, ਜਿਹੜਾ ਕਿ ਇਹਨੂੰ ਹੁਣ ਟੋ ਕੀਤਾ ਜਾ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਦੋ ਲੁਟੇਰੇ ਸੀ, ਦੱਸਿਆ ਦੋ ਲੁਟੇਰੇ ਸੀਗੇ, ਸੋ ਉਹਨਾਂ ਦੀ ਗੱਡੀ ਪਲਟ ਗਈ ਹੈ।
ਗੱਡੀ ਜਿਹੜੀ ਪਲਟ ਗਈ ਹੈ ਤਾਂ ਪਲਟਣ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਲੁਟੇਰੇ ਜਿਹੜੇ ਨੇ ਲਾਡੋਵਾਲੀ ਰੋਡ ਤੋਂ ਗੱਡੀ ਲੈ ਕੇ ਭੱਜੇ ਆ, ਉਹ ਇੱਕ ਦੀ ਮੌਤ ਹੋ ਗਈ ਹੈ।
ਲੁਟੇਰੇ ਦੀ ਮੌਤ ਵੀ ਹੋ ਗਈ ਹੈ ਔਰ ਦੂਸਰਾ ਲੁਟੇਰਾ ਜਿਹੜਾ ਕਿੱਥੋਂ ਦੀ ਮੌਕੇ ਤੋਂ ਭੱਜ ਗਿਆ।
ਦੂਜਾ ਲੁਟੇਰਾ ਜਿਹੜਾ ਇੱਥੋਂ ਦੀ ਰਫੂ ਚੱਕਰ ਹੋਇਆ ਔਰ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਪੁਲਿਸ ਨੂੰ ਇਤਲਾਹ ਜਿਹੜੀ ਦੇ ਦਿੱਤੀ ਗਈ ਹੈ।
ਤੇ ਬਿਲਕੁਲ ਹਾਈਵੇ ਹੋਣ ਕਰਕੇ ਟੋ ਵੈਨ ਇੱਥੇ ਹੁਣ ਆ ਗਈ ਹੈ, ਜਿਹਦੇ ਕਰਕੇ ਜਿਹੜਾ ਕਿ ਟ੍ਰੈਫਿਕ ਨਾ ਹੋਵੇ, ਉਹਦੇ ਕਰਕੇ ਹੁਣ ਟੋ ਵੈਨ ਇੱਥੇ ਆ ਗਈ ਹੈ, ਕਿਉਂਕਿ ਇਨੋਵਾ ਗੱਡੀ ਜਿਹੜੀ ਕਿ ਡਿਵਾਈਡਰ ਦੇ ਉੱਪਰ ਚੜ੍ਹੀ ਹੋਈ ਸੀ ਔਰ ਅੱਧੀ ਜਿਹੜੀ ਸੜਕ ਦੇ ਉੱਪਰ ਸੀ, ਜਿਹਦੇ ਕਰਕੇ ਕੋਈ ਹੋਰ ਹਾਦਸਾ ਨਾ ਹੋ ਜਾਵੇ।
ਹਾਈਵੇ ਜਿਹੜਾ ਅੰਮ੍ਰਿਤਸਰ ਹਾਈਵੇ ਹੈ, ਉੱਥੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਆਹ ਗੱਡੀ ਦੇਖੋ ਜੀ, ਡਿਵਾਈਡਰ ਦੇ ਉੱਪਰ ਚੜੀ ਹੋਈ ਸੀ, ਹੁਣ ਟੋਇੰਗ ਵੈਨ ਉਹਨੂੰ ਲੈ ਕੇ ਜਾ ਰਹੀ ਹੈ ਔਰ ਕਾਫੀ ਜਿਹੜਾ ਭਿਆਨਕ ਔਰ ਦਰਦਨਾਕ ਜਿਹੜਾ ਹਾਦਸਾ ਹੋਇਆ।
ਸੋ ਟੋ ਵੈਨ ਜਿਹੜੀ ਕਿੱਥੇ ਪਹੁੰਚ ਗਈ ਹੈ।
ਔਰ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਲਾਡੋਵਾਲੀ ਰੋਡ ਤੋਂ ਜਿਹੜੀ ਉਹਨਾਂ ਦੀ ਲੇਬਰ ਹੈ ਉਹ ਗੱਡੀ 'ਚ ਮਾਲ ਲੋਡ ਕਰਕੇ ਲੈ ਕੇ ਜਾ ਰਹੀ ਸੀ ਔਰ ਮਾਲ ਜਿਹੜਾ ਲੋਡ ਸੀ ਕਾਫੀ ਜ਼ਿਆਦਾ, ਜਿਹੜਾ ਆਇਲ ਹੈ ਉਹ ਵੀ ਰੁੜਿਆ ਸੜਕ ਦੇ ਵਿੱਚ। ਉਹਦੀਆਂ ਵੀ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ। ਔਰ ਆਇਲ ਜਿਹੜਾ ਰੁੜ ਗਿਆ ਸੀਗਾ, ਉਸ ਤੋਂ ਬਾਅਦ ਹੁਣ ਜਿਹੜੀ ਗੱਡੀ ਹੈ ਉਹ ਲੈ ਕੇ ਜਾ ਰਹੀ ਜੀ ਇੱਥੋਂ ਦੀ। ਜਿਹੜੇ ਓਨਰ ਆ ਉਹਨਾਂ ਨੇ ਜਿਹੜੀ ਟੋਇੰਗ ਵੈਨ ਮੰਗਾਈ ਹੈ, ਉਹਦੇ ਸਹਾਰੇ ਜਿਹੜੀ ਇੱਥੋਂ ਦੀ ਗੱਡੀ ਉਹਨਾਂ ਦੀ ਲੈ ਕੇ ਜਾ ਰਹੇ। ਔਰ ਦੇਖੋ ਡਿਵਾਈਡਰ ਦੇ ਉੱਤੇ ਗੱਡੀ ਚੜ੍ਹ ਗਈ ਸੀ ਔਰ ਦੱਸਿਆ ਜਾ ਰਿਹਾ ਕਿ ਲਾਡੋਵਾਲੀ ਰੋਡ ਤੋਂ ਵਿਅਕਤੀ ਕੁਝ ਦੋ ਜਿਹੜੇ ਬੰਦੇ ਆ ਭਰੀ ਗੱਡੀ ਤੇਲ ਦੀ ਜਿਹੜੀ ਲੈ ਕੇ ਦੌੜ ਗਏ ਸੀਗੇ ਔਰ ਇਹਨਾਂ ਨੇ ਜਿਹੜਾ ਜੀਪੀਐਸ ਗੱਡੀ ਦੇ ਵਿੱਚ ਲਗਾਇਆ ਹੋਇਆ ਔਰ ਜੀਪੀਐਸ ਰਾਹੀਂ ਇਹਨਾਂ ਨੂੰ ਇਨਫੋ ਜਿਹੜੀ ਲਗਾਤਾਰ ਲੋਕੇਸ਼ਨ ਮਿਲੀ ਹੈ ਤਾਂ ਲੋਕੇਸ਼ਨ ਦੇ ਥਰੂ ਜਿਹੜਾ ਇੱਥੇ ਪਹੁੰਚ ਗਏ। ਉਸ ਤੋਂ ਬਾਅਦ ਜਿਹੜੀ ਗੱਡੀ ਇੱਥੇ ਪਹੁੰਚੀ ਹੈ ਤਾਂ ਨਾਲ ਹੀ ਇਹ ਜਿਹੜੀ ਇਹਨਾਂ ਨੇ ਸਾਈਡ ਮਾਰੀ, ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਲੁਟੇਰੇ ਦੀ ਜਿਹੜੀ ਮੌਤ ਹੋ ਗਈ ਹੈ ਤੇ ਦੂਜਾ ਲੁਟੇਰਾ ਜਿਹੜਾ ਇੱਥੋਂ ਦੀ ਭੱਜਣ ਦੇ ਵਿੱਚ ਕਾਮਯਾਬ ਹੋਇਆ।
ਜਿਹਦੇ ਕਰਕੇ ਇਹਦੇ ਮਾਲਕ
ਇਹ ਵੀ ਜਿਹੜੀ jalandhar ਨੰਬਰ ਗੱਡੀ ਹੈ, ਇਹਦੇ ਵਿੱਚ ਪੰਜ ਵਿਅਕਤੀ ਸੀ, ਉਹ ਬਚਾ ਹੀ ਹੈ ਉਹਨਾਂ ਦਾ। ਆਹ ਦੇਖੋ ਜੀ, ਔਰ jalandhar ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ ਮੇਨ ਅੰਮ੍ਰਿਤਸਰ ਹਾਈਵੇ ਦੀਆਂ, ਜਿੱਥੇ ਵੇਰਕਾ ਮਿਲਕ ਪਲਾਂਟ ਆ। ਸੋ ਉੱਥੇ ਜਿਹੜਾ ਇਹ ਦਰਦਨਾਕ ਤੇ ਭਿਆਨਕ ਜਿਹੜਾ ਐਕਸੀਡੈਂਟ ਹੋਇਆ, ਜਿਸ ਦੇ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਵਿਅਕਤੀ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਉਹਦੀ ਮੌਤ ਹੋਈ ਆ ਤੇ ਦੂਜਾ ਜਿਹੜਾ ਭੱਜ ਗਿਆ ਇੱਥੋਂ ਦੀ ਮੌਕੇ ਤੋਂ। ਹੁਣ ਜਿਹੜੀ ਟੋਇੰਗ ਵੈਨ ਹੈ ਜਿਹੜੀ ਉਹਨਾਂ ਨੂੰ ਇੱਥੋਂ ਗੱਡੀ ਦੂਜੀ ਚੱਕਣ ਦੇ ਲਈ ਆਈ ਹੈ।
ਕਿਹਾ ਜਾਏਗਾ ਕਿਉਂਕਿ ਕੋਈ ਹੋਰ ਹਾਦਸਾ ਨਾ ਹੋ
ਸੋ ਜਿਵੇਂ ਹੀ ਮਾਲਕਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਵੀ ਦੱਸਿਆ ਕਿ ਸਾਡੀ ਗੱਡੀ ਜਿਹੜੀ ਹੈ ਲਾਡੋ ਵਾਲੀ ਰੋਡ ਦੇ ਵਿੱਚ ਜਿਹੜੇ ਉਹਨਾਂ ਦੇ EMPLOYE ਸੀਗੇ, ਉਹ ਜਿਹੜਾ ਲੈ ਕੇ ਜਾ ਰਿਹਾ ਸੀ, ਜਿਹਦੇ ਵਿੱਚ ਦੱਸਿਆ ਰਿਹਾ ਕਿ ਤੇਲ ਸੀਗਾ ਜਾਂ ਰਿਫਾਈਨਡ ਵਗੈਰਾ ਸੀਗਾ, ਉਹ ਗੱਡੀ ਉੱਥੋਂ ਲੈ ਕੇ ਉਹ ਨਿਕਲੇ। ਉਹਦੇ ਵਿੱਚ ਜਿਹੜਾ ਜੀਪੀਐਸ ਔਨ ਹੋਣ ਕਰਕੇ ਜਿਹੜਾ ਬਚਾਅ ਇਹਨਾਂ ਦਾ ਹੋਇਆ। ਅਗਰ ਜੀਪੀਐਸ ਨਾ ਔਨ ਹੁੰਦਾ ਜਾਂ ਜੀਪੀਐਸ ਨਾ ਲੱਗਾ ਹੁੰਦਾ ਤਾਂ ਸ਼ਾਇਦ ਜਿਹੜੀ ਉਹਨਾਂ ਦੀ ਗੱਡੀ ਉਹਨਾਂ ਨੂੰ ਨਾ ਮਿਲਦੀ। ਸੋ ਬਾਕੀ ਥਾਣਾ ਇੱਕ ਦੀ ਪੁਲਿਸ ਕੋਲ ਸਾਰੀ ਜਿਹੜੀ ਹੈ ਕੰਪਲੇਂਟ ਪਹੁੰਚ ਚੁੱਕੀ ਹੈ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਇਹਦੀ ਅਗਲੀ ਜਾਂਚ ਵਿੱਚ ਜੁਟ ਚੁੱਕਾ।
ਫਿਲਹਾਲ ਦੇਖ ਸਕਦੇ ਹੋ ਦੋ ਵੈਨ ਕਰਨਾ ਉਹਨਾਂ ਨੂੰ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ ਗੱਡੀ ਵਾਸਤੇ ਕਾਫੀ ਮੁਸ਼ੱਕਤ ਕਰਨੀ ਪੈ ਰਹੀ ਹੈ।
ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਸਾਨੂੰ ਪ੍ਰਾਪਤ ਹੁੰਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ।
ਤਸਵੀਰਾਂ ਤੁਹਾਡੇ ਸਾਹਮਣੇ
ਸੋ ਜੀਪੀਐਸ ਦਾ ਜਿਹੜਾ ਫਾਇਦਾ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਅੱਜ ਇਹਨਾਂ ਦੇ ਜਿਹੜੇ ਜਿਹੜੇ ਮਾਲਕ ਆ ਉਹਨਾਂ ਨੂੰ ਮਿਲਿਆ ਔਰ ਜੀਪੀਐਸ ਦੇ ਥਰੂ ਹੀ ਜਿਹੜੀ ਉਹਨਾਂ ਨੇ ਪਿੱਛਾ ਕੀਤਾ ਤਾਂ ਗੱਡੀ ਦਾ ਪਤਾ ਲੱਗ ਸਕਿਆ ਕਿ ਗੱਡੀ ਜਿਹੜੀ ਹੈ ਕਿਸ ਲੋਕੇਸ਼ਨ ਤੇ ਹੈ।
ਜਿਹੜਾ ਕਿ ਉਹਨਾਂ ਦਾ ਰਿਫਾਈਨਡ ਦਾ ਕੰਮ ਸੀਗਾ, ਉਹਨਾਂ ਦਾ ਜਿਹੜਾ ਕਿ ਡਰਾਈਵਰ ਆਪਣੀ ਗੱਡੀ ਲੈ ਕੇ ਜਾਂਦਾ ਤੇ ਉਹਦੇ ਅਹ, ਵਿੱਚ ਜਿਹੜਾ ਕਿ ਰਿਫਾਈਨਡ ਆਇਲ ਲੱਦਿਆ ਹੋਇਆ ਸੀਗਾ, ਤੋਂ ਇੱਕ ਦੁਕਾਨ ਦੇ ਉੱਪਰ ਰੁਕਦਾ ਤੋਂ ਤੋਂ ਉਸ ਦੌਰਾਨ ਹੀ ਜਿਹੜਾ ਕਿ ਦੋ ਲੁਟੇਰੇ ਆ ਕੇ ਗੱਡੀ ਭਜਾ ਕੇ ਇੱਥੋਂ ਲੈ ਜਾਂਦੇ ਆ। ਉਹ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਉਸ ਗੱਡੀ ਦੇ ਵਿੱਚ ਜੀਪੀਐਸ ਸਿਸਟਮ ਸੀਗਾ, ਜਿਹੜਾ ਕਿ ਟਰੈਕਰ ਲੱਗਾ ਹੋਇਆ ਸੀਗਾ। ਸੋ ਮਾਲਕਾਂ ਨਾਲ ਜਦੋਂ ਗੱਲਬਾਤ ਕਰਦਾ ਤਾਂ ਮਾਲਕ ਉਹਦੇ ਪਿੱਛੇ ਲੱਗਦੇ ਆ, ਤੋਂ ਅੰਮ੍ਰਿਤਸਰ ਹਾਈਵੇ ਤੇ ਆ ਕੇ ਤੋਂ ਉਹਦਾ ਪਿੱਛਾ ਕਰਦੇ ਤੋਂ ਅਹ, ਜੋ ਲੁਟੇਰਿਆਂ ਵੱਲੋਂ ਉਸ ਗੱਡੀ ਨੂੰ ਹਿੱਟ ਕੀਤਾ ਜਾਂਦਾ, ਸਾਈਡ ਉੱਤੇ ਮਾਰੀ ਜਾਂਦੀ ਹੈ, ਜਿਹਦੇ ਕਰਕੇ ਦੋਵੇਂ ਗੱਡੀਆਂ ਪਲਟ ਜਾਂਦੀਆਂ।
ਥਾਣਾ ਦਾ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ public update tv ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਇਸ ਮਾਮਲੇ ਲੈ ਕੇ ਹੋਰ।